ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਦੇ ਉੱਪਰ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਜਿਹੜੇ ਮੇਰੇ ਵੀਰ ਭੈਣਾਂ ਕਮੈਂਟ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸ ਤਰ੍ਹਾਂ ਹੀ ਕਮੈਂਟ ਕਰਦੇ ਰਿਹਾ ਕਰੋ ਤੇ ਸਾਨੂੰ ਦੱਸਦੇ ਰਿਹਾ ਕਰੋ ਵੀਡੀਓ ਵਧੀਆ ਲੱਗੀ ਜਾਂ ਕਿਵੇਂ ਲੱਗੀ। ਤੇ ਇੱਥੇ ਜੀ ਸ਼ਾਮ ਦਾ ਟਾਈਮ, ਦਿਨ 'ਚ ਆਪਾਂ ਪਿੰਡ ਚਲੇ ਗਏ ਸੀਗੇ, ਦੋ ਤਿੰਨ ਘਰਾਂ ਦੇ ਪਤਾ ਲੈਣਾ ਸੀ, ਜਾਣਾ ਸੀਗਾ। ਇਸ ਕਰਕੇ ਆਪਾਂ 11 ਕੁ ਵਜੇ 11 ਵਾਲੀ ਚਾਹ ਬਣਾ ਕੇ ਚੱਲ ਗਏ ਸੀਗੇ ਤੇ ਆਪਾਂ ਨੂੰ 2-2:30 ਵੱਜ ਗਏ ਜੀ ਪਿੰਡ 'ਚ, ਕਿਉਂਕਿ ਕਈ ਘਰਾਂ ਦੇ ਜਾਣਾ ਹੋ ਗਿਆ, ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ। ਤੇ ਮੱਝਾਂ ਹੁਣ ਜੇ ਆਪਾਂ ਬਾਹਰ ਬੰਨ੍ਹਣ ਲੱਗ ਗਏ ਤੇ ਸਾਨੂੰ ਫਰਸ਼ ਦਾ ਪਤਾ ਲੱਗਦਾ ਹੋਣਾ, ਮੱਝਾਂ ਬਾਹਰ ਸੀਗੀਆਂ। ਹੁਣ 4 ਵੱਜ ਰਹੇ ਨੇਗੇ ਤੇ ਮੱਝਾਂ ਆਪਾਂ ਹੁਣੀ ਥੋੜ੍ਹਾ ਟਾਈਮ ਹੋਇਆ ਅੰਦਰ ਲੈ ਕੇ ਆਏ ਹੈਗੇ। ਇੱਥੇ ਟਾਈਮ 4:15, 4:30 ਦਾ ਸੀਗਾ, 15-20 ਮਿੰਟ ਹੋ ਗਏ ਆਪਾਂ ਮੱਝਾਂ ਅੰਦਰ ਲੈ ਆਏ ਸੀਗੇ। ਪਹਿਲਾਂ ਥੋੜ੍ਹਾ ਥੋੜ੍ਹਾ ਇਹਨਾਂ ਨੂੰ ਸੰਨੀ ਪਾ ਦਿੰਦੇ ਹਾਂ ਤੇ ਸੁੱਕਾ ਦਾਣਾ ਰਲਾ ਦਿੰਦੇ, ਲਿਆ ਕੇ ਬੰਨ੍ਹ ਦਿੰਦੇ ਹਾਂ, ਇੰਨੇ ਥੋੜ੍ਹਾ ਥੋੜ੍ਹਾ ਖਾ ਲੈਂਦੀਆਂ ਨੇ। ਤੇ ਹੁਣ ਆਪਾਂ ਧਾਰਾਂ ਖਾਤਰ ਇਹਨਾਂ ਨੂੰ ਨੀਰਾ ਚਾਰਾ ਪਾ ਲਿਆ। ਪਿੰਡ 'ਚ ਗਿਆ ਨੂੰ ਟਾਈਮ ਲੱਗ ਜਾਂਦਾ ਮਾੜੇ ਮਾੜੇ ਨਾਲ। ਸਾਡੀ ਆ ਜਿਹੜੀ ਪਹਿਲੇ ਨੰਬਰ ਤੇ ਮੱਝ ਖੜੀ ਇਹਨੇ ਕਿੱਲਾ ਪਟਾਤਾ ਜੀ, ਤਾਂ ਹੀ ਸਾਨੂੰ ਬਾਹਰ ਬੰਨ੍ਹਣ ਤੋਂ ਡਰ ਲੱਗਦਾ, ਕਿਉਂਕਿ ਜੇ ਅਸੀਂ ਕਿਤੇ ਜਾਣਾ ਹੁੰਦਾ ਨਾ, ਫਿਰ ਸਾਨੂੰ ਔਖਾ ਹੋ ਜਾਂਦਾ। ਇਹਨੇ ਕਿੱਲਾ ਪਟਾ ਕੇ ਗਾਹ ਪਾਤਾ। ਇਹ ਤਾਂ ਸ਼ੁਕਰ ਅੱਜ ਘਰੇ ਸੀਗੇ, ਜੀਰੀ ਭਰਨ ਲੱਗ ਰਹੇ ਸੀ, ਤਾਂ ਕਰਕੇ ਲੋਟ ਆ ਗਿਆ ਕੰਮ। ਜੇ ਮੰਮੀ ਇਕੱਲੀ ਹੁੰਦੀ ਫਿਰ ਔਖਾ ਹੋ ਜਾਂਦਾ। ਅੰਦਰ ਖੜੀਆਂ ਮੱਝਾਂ ਨਾ ਸਾਨੂੰ ਐ ਨਹੀਂ ਹੁੰਦਾ ਵੀ ਆਪਾਂ ਕਿਤੇ ਜਾਣਾ ਤੇ ਆਪਣੀ ਮੱਝਾਂ ਐ ਹੁੰਦੇ ਵੀ ਅੰਦਰ ਖੜੀਆਂ ਨੇ, ਵੀ ਆਪਾਂ ਬੇਫਿਕਰੇ ਜਿਹੇ ਰਹਿੰਦੇ ਹਾਂ। ਤੇ ਇੱਕ ਕਮੈਂਟ ਆਇਆ ਸੀ ਜੀ, ਕਹਿੰਦੇ ਵੀ ਤੁਹਾਨੂੰ ਕੰਮ ਬਹੁਤ ਜ਼ਿਆਦਾ, ਤੁਸੀਂ ਮਸ਼ੀਨ ਵੇਚ ਦਿਓ ਜੀ, ਮਸ਼ੀਨ ਦਾ ਕੰਮ ਬੰਦ ਕਰ ਦਿਓ। ਦੇਖੋ ਜੀ, ਹੁਣ ਮਸ਼ੀਨ ਆਪਾਂ ਹੁਣੀ ਲੈਤੀ ਹੈ, 1.5 ਲੱਖ ਰੁਪਈਆ ਲਾਇਆ ਤੇ ਹੁਣ ਐ ਇੱਕੋ ਦਮ ਆਪਾਂ ਇਹਨੂੰ ਬੰਦ ਵੀ ਨਹੀਂ ਕਰ ਸਕਦੇ। ਫਿਰ ਕਹਿਣਗੇ ਪਹਿਲਾਂ ਤੁਹਾਨੂੰ ਲੈਣ ਦੀ ਕਾਹਲੀ ਸੀ, ਹੁਣ ਤੁਹਾਨੂੰ ਛੇਤੀ ਵੇਚਣ ਦੀ ਕਾਹਲੀ ਹੋ ਗਈ। ਤੇ ਦੇਖਦੇ ਹਾਂ ਜੇ ਕੰਮ ਲੋਟ ਆਇਆ, ਲੋਟ ਨਹੀਂ, ਆਪਾਂ ਇੱਕ ਕੰਮ ਤਾਂ ਆਪਾਂ ਨੂੰ ਛੱਡਣਾ ਹੀ ਪਊਗਾ, ਜਾਂ ਮਸ਼ੀਨ ਵਾਲਾ ਜਾਂ ਮੱਝਾਂ ਵਾਲਾ। ਮੱਝਾਂ ਤੁਹਾਨੂੰ ਪਤਾ ਜੀ, ਜੱਟ ਜ਼ਿਮੀਂਦਾਰਾਂ ਦੇ ਘਰੇ ਸਰਦਾ ਨਹੀਂ ਮੱਝ ਬਿਨਾਂ ਤਾਂ, ਚਾਹੇ ਦੋ ਰੱਖ ਲਈਏ ਤੇ ਚਾਹੇ ਆਪਾਂ ਵਧਾ ਲਈਏ, ਦੂ ਐਂ ਵੀ ਨਹੀਂ ਪਤਾ। ਪਰ ਕਰਾਂਗੇ ਜੀ ਕੋਈ ਸੈਟਿੰਗ ਕੰਮ ਦੀ ਵੀ। ਤੇ ਇੱਕ ਕਮੈਂਟ ਆਇਆ ਸੀ, ਕਹਿੰਦਾ ਤੁਹਾਡੀ ਸਭ ਤੋਂ ਵਧੀਆ ਮੱਝ ਕਿਹੜੀ ਹੈ? ਆ ਜਿਹੜੀ ਮੱਝ ਦੀ ਆਪਾਂ ਧਾਰ ਕੱਢ ਰਹੇ ਹਾਂ, ਸਭ ਤੋਂ ਵਧੀਆ ਮੱਝ ਇਹੀ ਹੈ ਸਾਡੇ ਘਰ 'ਚ। ਤੇ ਇਹਦਾ ਪਹਿਲੇ ਸੂਏ 13-14 ਲੀਟਰ ਦੁੱਧ ਸੀਗਾ, ਉਸ ਤੋਂ ਬਾਅਦ ਜਿਹਦਾ ਪਿਛਲਾ ਥਣ ਖਰਾਬ ਹੋ ਗਿਆ ਤੇ ਫਿਰ ਵੀ ਖਰਾਬ ਥਣ ਨਾਲ ਇਸ ਵਾਰ ਵੀ ਇਹਨੇ ਤੀਜਾ ਸੂਆ ਸੂਗੀ। ਤੇ ਆਪਾਂ ਨੇਪ ਮਾਰਿਆ ਇਹਦੇ ਉੱਤੇ, ਸਹੀ 13 ਲੀਟਰ ਦੁੱਧ ਸੀਗਾ ਇਹਦੇ ਥੱਲੇ, 7 ਸਵੇਰੇ ਤੇ 6 ਸ਼ਾਮ ਨੂੰ, ਸਹੀ 13 ਲੀਟਰ ਦੁੱਧ ਦਿੱਤਾ। ਜੇਕਰ ਇਹਦਾ ਥਣ ਖਰਾਬ ਨਾ ਹੁੰਦਾ ਤਾਂ 15-16 ਲੀਟਰ ਦੁੱਧ ਦੇਣਾ ਸੀ ਜੇ ਮੱਝ ਨੇ। ਇਹ ਮੂਰਾ ਨਸਲ ਚ ਆਉਂਦੀ ਹੈ ਜੀ ਮੱਝ, ਥੋੜ੍ਹੀ ਜਿਹੀ ਨਾ ਇਹਦਾ ਪਤਲੇ ਪਿੰਡੇ ਦੀ ਹੈ ਜਮਾ, ਥੋੜ੍ਹੀ ਜਿਹੀ ਨਾ ਦੁੱਧ ਦੀ ਖਾਰ ਮੰਨਣੇ ਕਰਕੇ ਲਿੱਸੀ ਹੋ ਜਾਂਦੀ ਹੈ, ਪਰ ਕੱਦ ਕਾਠੀ ਬਹੁਤ ਹੈ ਜੀ ਮੱਝ ਦਾ, ਸੀਲ ਵੀ ਬਹੁਤ ਜ਼ਿਆਦਾ ਹੈ। ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਤੁਹਾਡੀਆਂ ਮੱਝਾਂ ਚੈੱਕ ਪਾਸ ਹੋ ਗਈਆਂ। ਆ ਜਿਹੜੀ ਮੱਝ ਦੀ ਆਹ ਖੜੀ ਆਪਣੀ ਝੋਟੀ, ਇਹਦੀ ਛਾਂਪ ਉਤਰੀ ਸੀ, ਇਹ ਆਪਾਂ ਨੂੰ ਦਿਖਾਈ ਆਪ ਹੀ ਦੇਣ ਲੱਗ ਗਈ ਜੀ, ਆਪਾਂ ਡਾਕਟਰ ਤੋਂ ਪਾਸ ਨਹੀਂ ਕਰਾਈ ਤੇ ਆਪਾਂ ਨੂੰ ਪਤਾ ਲੱਗਣ ਲੱਗ ਗਿਆ ਜੀ ਆਪਣੀ ਮੱਝ ਇਹ ਗੱਭਣ ਹੈਗੀ, 3 ਮਹੀਨੇ ਦੀ ਹੋ ਗਈ ਜੀ 21-22 ਤਰੀਕ ਨੂੰ ਇਹ, ਤੇ ਇਹਨੂੰ ਚੌਥਾ ਲੱਗ ਗਿਆ ਤੇ ਆਪ ਤੋਂ ਹੀ ਪਤਾ ਲੱਗਣ ਲੱਗ ਗਿਆ। ਫਿਰ ਆਪਾਂ ਚੈੱਕ ਕਰਾਈ ਨਹੀਂ ਵੀ ਇੰਨਾ ਕੁ ਤਾਂ ਦੇਖ ਆਪਾਂ ਨੂੰ ਸਮਝ ਹੈਗੀ ਆ ਹਨਾ ਵੀ ਮੱਝ ਆਪਣੀ ਹੈਗੀ ਹੈਗੀ।
ਤੇ ਇਸ ਦਾ ਆਪ ਹੀ ਪਤਾ ਲੱਗਣ ਲੱਗ ਗਿਆ। ਫਿਰ ਆਪਾਂ ਡਾਕਟਰ ਤੋਂ ਚੈੱਕ ਕਰਾਉਣ ਦੀ ਟਾਲ ਹੀ ਕਰਤੀ। ਤੇ ਬਾਕੀ ਜੀ ਤੁਹਾਨੂੰ ਪਤਾ ਜਿਹੜੀ ਮੱਝ ਆ ਬਾਹਰ ਆਪਾਂ ਧਾਰ ਕੱਢ ਰਹੇ ਸੀ, ਇਹਦੇ ਹੁਣੀ ਸੀਮਨ ਰਖਵਾਇਆ ਸੀਗਾ ਤੇ ਉਹ ਪਰਲੀ ਮੱਝ ਆਪਣੀ ਬੋਲ ਪਈ ਹੈ ਜੀ ਦੁਬਾਰ ਤੋਂ, ਉਹਦੇ ਵੀ ਅਸੀਂ ਕੁਝ ਨਹੀਂ ਕਰਵਾਇਆ, ਅੱਗੇ ਨੂੰ ਦੇਖਾਂਗੇ। ਤੇ ਇਹ ਮੱਝ ਆਪਣੀ ਝੋਟੀ ਆਪਣੀ ਡੋਕਾ ਕਰ ਰਹੀ ਹੈਗੀ ਤੇ ਡੋਕਾ ਇਹਨੇ ਦੋ ਤਿੰਨ ਵਾਰੀ ਕਰਕੇ ਭੰਨਤਾ ਤੇ ਹਜੇ ਤੱਕ ਬੋਲੀ ਹੈ ਨੀ ਗੀ। ਇਹਦੀ ਉਡੀਕ ਹੈ ਹੁਣ ਆਪਾਂ ਨੂੰ ਜੇ ਵੀ ਇਹ ਬੋਲ ਪਏ। ਇਹਨੂੰ ਵੀ 3 ਮਹੀਨੇ ਹੋ ਗਏ ਸੂਈ ਨੂੰ, ਚੌਥਾ ਲੱਗ ਗਿਆ ਵੀ ਹੁਣ ਇਹਦਾ ਅੱਗੇ ਨਵੀਂ ਹੋਣ ਦਾ ਹੱਕ ਹੈ। ਤੇ ਆਹ ਝੋਟੀ ਹੈ ਜੀ ਆਪਣੀ 2 ਸਾਲ ਦੀ ਹੋ ਗਈ ਇਹ, ਨਾ 2 ਸਾਲ ਦੀ ਹੋ ਜੂਗੀ 11ਵੇਂ ਮਹੀਨੇ 'ਚ, 11ਵੇਂ ਮਹੀਨੇ 3 ਤਰੀਕ ਨੂੰ ਉਹ ਝੋਟੀ 2 ਸਾਲ ਦੀ ਹੋ ਜੂਗੀ। ਹਜੇ ਤੱਕ ਤਾਂ ਇਹ ਬੋਲੀ ਨਹੀਂ, ਦੇਖੋ ਹੁਣ ਛਾਲਾਂ ਛੂਲਾਂ ਜਿਹੀਆਂ ਮਾਰ ਰਹੀ ਹੈਗੀ, ਸ਼ਾਇਦ ਬੋਲ ਪਏ। ਤੇ ਇੱਥੇ ਆਪਾਂ ਕੱਢ ਰਹੇ ਹਾਂ ਆਪਣੀ ਝੋਟੀ ਦੀ ਧਾਰ। ਇਹ ਦੇਖ ਰਿਹਾ ਇਹਨੂੰ ਵਿਚਾਰੇ ਨੂੰ ਸੰਨੀ ਨਹੀਂ ਕਰੀ ਹਜੇ, ਇਹਨੂੰ ਵੀ ਛੇਤੀ ਐ ਹੋ ਰਿਹਾ ਵੀ ਮੈਨੂੰ ਇਹ ਮੂਹਰੇ ਸੰਨੀ ਪਤਾ ਨਹੀਂ, ਪਹਿਲਾਂ ਨੀਰਾ ਚਾਰਾ ਪਾਤਾ ਸੀਗਾ। ਇਹ ਝੋਟੀ ਦੇ ਥਣ ਜੀ ਕੱਟੀ ਨੇ ਵੱਢ ਰੱਖੇ ਨੇ, ਇਹਦੀ ਧਾਰ ਕੱਢਣੀ ਵੀ ਔਖੀ ਹੋ ਰਹੀ। ਮੂਹਰਲਾ ਇੱਕ ਥਣ ਤਾਂ ਪਹਿਲਾਂ ਵੱਢਤਾ ਸੀਗਾ, ਮਸਾਂ ਠੀਕ ਕਰਿਆ ਸੀ, ਦੁਬਾਰਾ ਤੋਂ ਫੇਰ ਵੱਢਤਾ। ਜੇ ਨਹੀਂ ਛੱਡਦੇ ਤਾਂ ਔਖਾ, ਜੇ ਛੱਡਦੇ ਆ ਤਾਂ ਵੀ ਤੰਗ ਕਰਦੀ ਹੈ ਝੋਟੀ ਨੂੰ। ਤੇ ਇੱਧਰ ਆਪਣਾ ਨੀਰਾ ਚਾਰਾ ਵੀ ਥੋੜਾ ਮੋਟਾ ਹੁਣ ਤਾਂ ਹੋ ਗਿਆ। ਹੁਣ ਦੇਖਾਂਗੇ ਜੀ ਕੇਰਾਂ ਇਹਨੂੰ ਪਾਣੀ ਧਾਣੀ ਲਾ ਕੇ ਰੇਹ ਪਾ ਕੇ ਵਾਢਾ ਲਾ ਲਾਂਗੇ। ਕਣਕ ਵੀ ਆਪਣੀ ਨਿਕਲ ਆਈ ਹੈ। ਆ ਦੇਖੋ ਜੀ, ਲੱਗ ਰਿਹਾ ਨੀਰਾ ਚਾਰਾ ਖਾਣ ਇਹ ਵੀ। ਤੇ ਇੱਕ ਕਮੈਂਟ ਹੋਰ ਆਇਆ ਸੀ, ਕਹਿੰਦੇ ਤੁਸੀਂ ਨਾ ਵੀ ਮੱਝ ਦਾ ਇੱਕ ਡੰਗ ਟਾਲ ਦਿਓ। ਇਹਦੇ ਵਾਸਤੇ ਦੋ ਤਿੰਨ ਵਾਰੀ ਡੰਗ ਟਾਲ ਤੇ ਸਵੇਰ ਨੂੰ ਵੀ ਫਿਰ ਵੀ ਉਸੇ ਟਾਈਮ ਤੇ ਹੀ ਮਿਲਦੀ ਹੈ ਜਾ ਕੇ। ਸ਼ਾਮ ਨੂੰ ਡੰਗ ਟਾਲਿਆ ਆਪਾਂ, ਇੱਕ ਦਿਨ ਤਾਂ ਅਸੀਂ ਵਿਆਹ ਵਗ ਗਏ ਸੀ, ਉਸ ਦਿਨ ਦਾ ਡੰਗ ਟਲ ਗਿਆ। ਇੱਕ ਦਿਨ ਇਹ ਮਿਲੀ ਨਹੀਂ ਸੀ, ਲੇਟ ਹੋ ਗਈ ਸੀ, ਫਿਰ ਆਪਾਂ ਚੋਈ ਨਹੀਂ ਸੀ ਕਿ ਸਵੇਰੇ ਧਾਰ ਕੱਢਾਂਗੇ ਹੁਣ ਤਾਂ। ਤੇ ਉਹ ਸਵੇਰੇ ਵੀ ਉਸੇ ਟਾਈਮ ਹੀ ਮਿਲੀ, ਉਦੋਂ ਪਹਿਲਾਂ ਨਹੀਂ ਮਿਲੀਗੀ। ਇਹ ਤਾਂ ਆਪਦੇ ਟਾਈਮ ਦੀ ਪੱਕੀ ਹੈ ਜੀ, ਇਹਦਾ ਕੋਈ ਇਲਾਜ ਨਹੀਂ ਹੈਗਾ। ਇਹਦੇ ਬਹੁਤ ਇਲਾਜ ਕਰ ਕਰ ਦੇਖ ਲਏ ਅਸੀਂ, ਇਹ ਜਮਾ ਪੱਕੀ ਹੈਗੀ, ਇਹ ਨਹੀਂ ਆਪਦੀ ਹਿੰਡ ਤੋਂ ਭੁੰਮਦੀ। ਕਿਉਂਕਿ ਜਿਨ੍ਹਾਂ ਦੇ ਘਰੋਂ ਆਈ ਥੋੜੀ ਲੇਟ ਧਾਰ ਕੱਢਿਆ ਕਰਦੇ, ਸਾਨੂੰ ਆਦਤ ਸੀ ਸਵੇਰੇ ਵੀ ਲੇਟ ਹੀ ਧਾਰ ਕੱਢਿਆ ਕਰਦੇ, ਸ਼ਾਮ ਨੂੰ ਵੀ। ਇਹਨੂੰ ਉਹੀ ਆਦਤ ਬਣੀ ਹੋਈ ਹੈਗੀ, ਸਾਨੂੰ ਆਦਤ ਨਹੀਂ ਹੈਗੀ ਵੀ ਲੇਟ ਦੀ। ਸੀ 5 5 ਬਸ, ਸਵੇਰੇ ਵੀ 5, ਸ਼ਾਮ ਨੂੰ ਵੀ 5। ਸਵੇਰੇ ਤਾਂ ਸ਼ਾਇਦ ਅਸੀਂ 10-20 ਮਿੰਟ ਲੇਟ ਵੀ ਹੋ ਜਾਈਏ ਕਦੇ, ਪਰ ਸ਼ਾਮ ਨੂੰ ਨਹੀਂ ਅਸੀਂ ਲੇਟ ਹੁੰਦੇ। ਸ਼ਾਮ ਨੂੰ ਅਸੀਂ 5 ਵਜੇ ਧਾਰਾਂ ਕੱਢ ਲੈਂਦੇ ਹਾਂ। ਤੇ ਝੋਟੀ ਨੂੰ ਕੱਟੀ ਨੂੰ ਚੁੰਘਾਉਂਦੇ ਆਪਾਂ ਆਪ ਲਵੇ ਬਹਿ ਕੇ ਚੁੰਘਾਉਂਦੇ ਆ, ਕਿਉਂਕਿ ਇਹਨੇ ਥਣ ਵੱਢ ਰੱਖੇ ਨੇਗੇ। ਪਿੱਛੋਂ ਦੀ ਚੁੰਘਾਉਂਦੇ ਵਾ, ਪਿਛਲਾ ਥਣ ਹੀ ਛੱਡਦੇ ਆ ਇਹਨੂੰ। ਇੱਕ ਵਾਰੀ ਉਸ ਸਾਈਡ ਵਾਲਾ ਸਵੇਰੇ, ਸ਼ਾਮ ਨੂੰ ਦੂਜੀ ਸਾਈਡ ਵਾਲਾ। ਤੇ ਬਹੁਤ ਤੰਗ ਕਰਦੇ, ਨਾ ਬੰਨ੍ਹਣ ਖੋਲ੍ਹਣ ਨੂੰ, ਨਾ ਇਹਨੂੰ ਦੁੱਧ ਛੱਡੇ ਬਿਨਾਂ ਸਰੇ, ਨਾ ਐ ਹੁੰਦਾ ਪਲ ਜੂਗੀ ਵਿਚਾਰੀ, ਹੋ ਜੂਗੀ ਮਾੜੀ ਮੋਟੀ। ਸਿਆਲ ਹੈ, ਚੱਲ ਹੁਣ ਜਾਨ ਜੀ ਆ ਜੂਗੀ ਨਾਲ ਇਹਦੇ 'ਚ। ਇਹਦਾ ਲਿਬੜਿਆ ਮੂੰਹ ਹੁੰਦਾ ਜੀ, ਸਾਰਾ ਆਪਣੇ ਕੱਪੜਿਆਂ ਤੇ ਲਾ ਦਿੰਦੀ ਹੈ ਇਹ, ਕਿਉਂਕਿ ਦੁੱਧ ਚੁੰਘ ਕੇ ਇਹਦੇ ਝੱਗ ਹੋ ਰਹੀ ਹੁੰਦੀ ਹੈ ਮੂੰਹ ਤੇ, ਸਾਰਾ ਕੱਪੜਿਆਂ ਨਾਲ ਲਾ ਦਿੰਦੀ ਹੈ। ਤੇ ਇੱਧਰ ਜੀ ਸ਼ਾਮ ਦਾ ਬਿਲਕੁਲ ਕਵੇਲਾ ਹੋ ਰਿਹਾ ਸੀਗਾ, ਦਾਲ ਰੋਟੀ ਨੂੰ ਵੀ ਆਪਾਂ ਨੂੰ ਤਾਂ ਕਵੇਲਾ ਹੋ ਗਿਆ ਜੀ ਅੱਜ। ਪਿੰਡ ਜਾਣੇ ਕਰਕੇ ਆ ਕੇ ਆਪਾਂ ਨੂੰ ਸੂਟ ਕੱਢਣ ਦਾ ਹੋ ਗਿਆ, ਥੋੜ੍ਹਾ ਜਿਹਾ ਸੂਟ ਰਹਿੰਦਾ ਸੀ ਉਹ ਪੂਰਾ ਕਰ ਦਈਏ ਵੀ। ਤੇ ਜੀਰੀ ਭਰਤੀ ਸੀ ਇਹਨਾਂ ਨੇ ਵਿਹੜੇ ਚੋਂ, ਦੋ ਟਰਾਲੀਆਂ ਭਰ ਗਈਆਂ ਜੀ, ਕੁਛ ਰਹਿ ਗਈ ਥੋੜ੍ਹੀ ਜਿਹੀ। ਤੇ ਆਪਣੇ ਕੁੱਤੇ ਅੱਜ ਬਾਹਰ ਹੀ ਖੜ੍ਹੇ ਸੀ ਅਜੇ ਤੱਕ। ਮੱਝਾਂ ਆਪਾਂ ਦੇਖੋ ਜੀ ਬਾਹਰ ਕੱਢਣ ਲੱਗ ਗਏ ਇੱਥੇ, ਕੰਪੈਨ ਥੋੜ੍ਹੀ ਜਿਹੀ ਇੱਧਰ ਕਰਵਾਤੀ ਤੇ ਮੱਝਾਂ ਇੱਥੇ ਬੰਨ੍ਹਣ ਲੱਗ ਗਏ, ਕਿਉਂਕਿ ਕੰਪੈਨ ਕਹਿੰਦੇ ਸਾਫ਼ ਕਰਕੇ ਅੰਦਰ ਲਾਵਾਂਗੇ। ਇੰਨਾ ਕੂੜਾ ਕਬਾੜਾ ਇਹ ਇੱਧਰ ਸੁੱਟਿਆ ਚੱਕ ਕੇ, ਸਾਰਾ ਇੱਧਰ ਪਿਆ ਸੀ, ਇਹਨੂੰ ਅੱਗ ਲਾਉਣੀ ਹੈ ਹਜੇ। ਤੇ ਧਨੀਆ ਵੱਢਣ ਆਏ ਸੀਗੇ ਜੀ ਆਪਾਂ, ਹਜੇ ਆਪਾਂ ਗੋਭੀ ਚੀਰਨੀ ਆ, ਆਲੂ ਗੋਭੀ ਸਬਜ਼ੀ ਬਣਾਵਾਂਗੇ, ਹਜੇ ਉਹ ਚੀਰਾਂਗੇ ਜਾ ਕੇ। ਮਾੜੇ ਮਾੜੇ ਨਾਲ ਲੇਟ ਹੋ ਜਾਂਦਾ ਜੀ ਸ਼ਾਮ ਨੂੰ ਤਾਂ, ਉਹਦੇ ਨਾਲ ਦੀ ਨਾਲ ਹੀ ਦਿਨ ਛਿਪ ਜਾਂਦਾ, 6 ਵਜੇ ਹਨੇਰਾ ਹੋਣ ਲੱਗ ਜਾਂਦਾ ਹੈਗਾ। ਸਬਜ਼ੀ ਆਪਣੇ ਥੋੜ੍ਹੀ ਹੋਈ ਜੀ ਐਤਕੀਂ, ਸਬਜ਼ੀ ਦੇ ਨਹੀਂ ਕੋਈ ਜ਼ਿਆਦੇ, ਮੂਲੀਆਂ ਥੋੜ੍ਹੀਆਂ ਜਿਹੀਆਂ ਹੋਈਆਂ ਨੇ, ਪਾਲਕ ਵੀ ਥੋੜ੍ਹੀ ਜਿਹੀ, ਕਿਉਂਕਿ ਪਾਲਕ ਦੀ ਇੱਕ ਕਿਆਰੀ ਹੋਰ ਸੀ, ਉਹ ਆਪਣੀ ਮਰ ਗਈ ਜੀ, ਕਿਤੇ ਪਾਣੀ ਖੁੱਲ੍ਹਾ ਰਹਿ ਗਿਆ, ਮੋਟਰ ਚੱਲ ਗਈ ਤੇ ਉਹ ਹੋਈ ਨਹੀਂ ਪਾਲਕ। ਮੇਥੀ ਹੈਗਾ ਇੰਨਾ ਕੁ, ਤੇ ਬਾਕੀ ਗੋਭੀ ਆਪਣੇ ਖੇਤ 'ਚ ਹੈਗੀ ਹੈ ਜੀ, ਉਹ ਸਬਜ਼ੀ ਉੱਥੋਂ ਆਪਾਂ ਲੈ ਆਉਣੇ ਗੋਭੀ। ਗੋਭੀ ਤਾਂ ਹੁਣ ਆਮ ਹੋ ਰਹੀ ਹੈ, ਗੱਲ ਕਰ ਹੋਰ ਸਬਜ਼ੀ ਨਹੀਂ ਕੋਈ ਹੈਗੀ, ਮਟਰ ਵਗੈਰਾ ਨਹੀਂ ਲੱਗੇ ਗੇ, ਨਹੀਂ ਮਟਰ ਵਾਧੂ ਹੋ ਜਾਂਦੇ। ਇੱਥੇ ਵੀ ਗੋਭੀ ਆਪਣੀ ਵਾਹਵਾ ਹੋ ਗਈ। ਆ ਕਿਤੇ ਪਾਣੀ ਖੁੱਲ੍ਹਾ ਰਹਿ ਗਿਆ ਜੀ, ਪਤਾ ਨਹੀਂ ਪਾਪਾ ਜੀ ਤੋਂ ਰਹਿ ਗਿਆ, ਉਹ ਸਾਰੀ ਸਬਜ਼ੀ ਮਰ ਗਈ, ਖਾਸੀ ਲਾਈ ਸੀਗੀ। ਗੰਡਿਆਂ ਦਾ ਇੱਧਰ ਕਣ ਤਿਆਰ ਕਰ ਰੱਖਿਆ ਜੀ ਹੇਠਲੇ ਪਾਸੇ ਆਪਾਂ। ਗਾਜਰਾਂ ਉੱਧਰ ਬੀਜੀਆਂ ਹੋਈਆਂ ਨੇ, ਗਾਜਰਾਂ ਵੀ ਮਰ ਗਈਆਂ ਸੀ ਜੀ, ਗੇਤੀਆਂ ਸੀ ਜਿਹੜੀਆਂ, ਪਾਲਕ ਗਾਜਰਾਂ ਸਾਰਾ ਕੁਛ ਹੀ ਆਪਣਾ ਉਦੋਂ ਖਰਾਬ ਹੋ ਗਿਆ ਸੀਗਾ। ਇੱਧਰ ਆਪਣਾ ਆ ਗਿਆ ਦੋਜੀ, ਛੇਤੀ ਆਵਾਜ਼ ਮਾਰ ਰਹੇ ਸੀ, ਕਹਿੰਦੇ ਦੁੱਧ ਪਾ ਦਿਓ ਛੇਤੀ ਆ ਕੇ, ਕਵੇਲਾ ਹੋਣ ਲੱਗ ਰਿਹਾ। ਮਸਾਲਾ ਬਣਾਉਣ ਲੱਗ ਰਹੇ ਆਪਾਂ ਸਬਜ਼ੀ ਦਾ। ਸਬਜ਼ੀ ਆਪਾਂ ਚੀਰ ਲਈ ਸੀ ਆ ਕੇ, ਧਨੀਆ ਲੈਣ ਗਏ ਸੀ ਆਪਾਂ ਬਾਹਰ। ਸਾਨੂੰ ਤਾਂ ਜੀ ਬਾਹਰ ਜਾਣ ਦਾ ਟਾਈਮ ਵੀ ਨਹੀਂ ਲੱਗਦਾ, ਮਸ਼ੀਨ ਦੇ ਚੱਕਰ 'ਚ ਅਸੀਂ ਸਬਜ਼ੀ ਦੇਖਣ ਵੀ ਨਹੀਂ ਜਾਂਦੇ, ਕੁਛ ਨਹੀਂ, ਅਸੀਂ ਤਾਂ ਬਾਹਰ ਹੀ ਨਹੀਂ ਨਿਕਲਦੇ। ਇੱਧਰ ਆਪਾਂ ਫੁੱਲ ਰੱਖ ਰੱਖੇ ਨੇ, ਥੋੜ੍ਹੇ ਨਰਮ ਹੋ ਜਾਣਗੇ ਗਰਮ ਪਾਣੀ 'ਚ, ਫਿਰ ਛੇਤੀ ਬਣ ਜਾਂਦੇ ਨੇ, ਫਿਰ ਸਬਜ਼ੀ ਗਲਦੀ ਜੀ ਨਹੀਂ, ਬਸ ਐਂ ਖੜ੍ਹੀ ਖੜ੍ਹੀ ਰਹੂਗੀ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਉਬਾਲ ਲਾਂਗੇ। ਤੇ ਅਸੀਂ ਤਾਂ ਬਾਹਰ ਹੀ ਨਹੀਂ ਜਾਂਦੇ, ਬਹੁਤ ਘੱਟ ਬਾਹਰ ਨਿਕਲਦੇ ਹਾਂ ਬਸ। ਹੁਣ ਤਾਂ ਦੋ ਟਾਈਮ ਵਗ ਗਏ, ਸਵੇਰੇ ਮੈਸਾਂ ਬੰਨ੍ਹਨੀਆਂ, ਸ਼ਾਮ ਨੂੰ ਖੋਲ੍ਹਣ ਦੇ ਟਾਈਮ। ਊਂ ਤਾਂ ਅਸੀਂ ਜਮੀ ਬਾਹਰ ਨਹੀਂ ਜਾਂਦੇ। ਅਮਰੂਦ ਲੱਗ ਰਹੇ ਨੇ ਬਾਹਰ, ਮੰਮੀ ਬੇਸ਼ੱਕ ਪਾਪਾ ਤੋੜ ਲਿਆਉਣ, ਤੇ ਸਾਥੋਂ ਬਾਹਰ ਅਮਰੂਦ ਲੈਣ ਵੀ ਨਹੀਂ ਜਾਇਆ ਜਾਂਦਾ। ਅਸੀਂ ਅੰਦਰ ਮਸ਼ੀਨ ਤੇ ਹੀ ਖੜ੍ਹੇ ਰਹਿੰਦੇ ਹਾਂ ਬਸ, ਲਾਲਚ ਹੋ ਜਾਂਦਾ ਜੀ ਉੱਥੇ ਹੀ, ਉੱਥੇ ਚਾਹ ਪਾਣੀ ਪੀ ਲਿਆ ਆਪਦਾ। ਤੇ ਉੱਥੇ ਅੰਦਰ ਹੀ ਬੈਠੇ ਰਹਿੰਦੇ ਆ। ਇੱਥੇ ਜੀ ਲਿਫਾਫੇ ਸੀਗੇ, ਮਿਰਚਾਂ ਮਿਰਚਾਂ ਪਸਾ ਕੇ ਲਿਆਂਦੀਆਂ ਸੀਗੀਆਂ, ਇਹ ਲਿਫਾਫੇ 'ਚ ਹੀ ਪਈਆਂ ਸੀਗੀਆਂ। ਰੰਗ ਜਿਹਾ ਬਦਲ ਗਿਆ ਸੀ ਆਪਣੇ ਮਿਰਚਾਂ ਦਾ, ਪਤਾ ਨਹੀਂ ਕੀ ਹੋ ਗਿਆ ਸੀ। ਆਪਾਂ ਦੇਖ ਰਹੇ ਸੀ ਵੀ ਕਾਹਤੋਂ, ਕੁਛ ਤਾਂ ਇਹ ਰੰਗ ਹੀ ਫਿੱਕਾ ਹੁੰਦਾ, ਕਿਉਂਕਿ ਉਹ 'ਚ ਕਲਰ ਹੁੰਦਾ ਹੈਗਾ ਮੁੱਲ ਵਾਲੀਆਂ ਮਿਰਚਾਂ 'ਚ ਤਾਂ। ਘਰ ਦੀਆਂ ਮਿਰਚਾਂ ਥੋੜ੍ਹੀਆਂ ਫਿੱਕੀਆਂ ਜਿਹੀਆਂ ਹੁੰਦੀਆਂ ਨੇਗੀਆਂ। ਮਨ ਲੱਗਿਆ ਵੀ ਇਹ ਕਿਤੇ ਖਰਾਬ ਤਾਂ ਨਹੀਂ ਹੋ ਗਈਆਂ, ਜਾਂ ਕਿੰਨਾ ਰੰਗ ਅੱਡ ਹੁੰਦਾ, ਮੁੱਲ ਦੀ ਮਿਰਚ ਖਾ ਕੇ ਅੱਡ ਜਿਹੀ ਲੱਗਦੀਆਂ ਨੇ। ਇੱਧਰ ਆਪਾਂ ਬਣਾਉਣ ਲੱਗ ਰਹੇ ਹਾਂ ਜੀ ਤੜਕਾ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਨਾਲੇ ਚੈਨਲ ਨੂੰ ਕਰ ਲਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ, ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। Thank you.